ਦੇਖੋ, ਗੱਲ ਇਹ ਆ ਜੀ ਵੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੀ ਇਹ ਨਗਰੀ ਆ। ਅਨੰਦਪੁਰ ਹਰ ਸਿੱਖ ਦਾ ਸ਼ਹਿਰ ਆ, ਨਗਰ ਆ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਰਵੇ ਜਾਂ ਵਸੇ, ਉਹ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ ਹੀ ਆ। ਅਨੰਦਪੁਰ ਸਾਹਿਬ ਦੇ ਜਿਹੜੇ ਇਹ ਰੋਡ ਦਾ ਮਸਲਾ ਵਾ, ਇਹ ਹੈ ਤੇ ਕਾਫੀ ਪੁਰਾਣਾ ਵਾ। Garhshankar ਤੋਂ ਲੈ ਕੇ ਤੇ ਅਨੰਦਪੁਰ ਸਾਹਿਬ ਤੱਕ ਟੁੱਟਾ ਫੁੱਟਾ, ਕਈਆਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਵਾ, ਕਈ ਇੱਥੇ ਚੜ੍ਹਾਈ ਵੀ ਕਰ ਗਏ। ਜਦੋਂ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ ਤੇ ਉਦੋਂ ਜਿਹੜੇ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਆਪਣੇ ਕਿਲ੍ਹਾ ਆਨੰਦਗੜ੍ਹ ਕਾਰ ਸੇਵਾ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਉਹਨਾਂ ਤੋਂ ਵਰਸ ਹੋਏ ਬਾਬਾ ਸੁੱਚਾ ਸਿੰਘ ਜੀ ਤੇ ਬਾਬਾ ਸਤਨਾਮ ਸਿੰਘ ਜੀ, ਇਹਨਾਂ ਨੇ ਵੱਡਾ ਕਾਰਜ ਆਰੰਭਿਆ ਵਾ। ਤੇ ਮੈਂ ਅਨੰਦਪੁਰ ਸਾਹਿਬ ਜਦੋਂ ਵੀ ਆਉਣਾ, ਮੈਂ ਇੱਥੇ ਮਹਾਂਪੁਰਸ਼ਾਂ ਦੇ ਕੋਲ ਬਹਿਣਾ ਵੀ ਆ, ਦੇਖਦਾ ਵੀ ਆ। ਕਾਫੀ ਕੰਮ ਹੋ ਗਿਆ, ਕਾਫੀ ਕੰਮ ਰਹਿੰਦਾ। ਇਹਦੇ ਵਿੱਚ ਇੱਕ ਤੇ ਸੰਗਤ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਵੈਸੇ ਤੇ ਮੈਂ ਪਹਿਲਾਂ ਵੀ ਕਹਿੰਦਾ ਹਾਂ, ਮੈਂ ਉਹ ਗੱਲ ਨੂੰ ਫੇਰ ਦੁਹਰਾਉਣਾ ਭਈ ਇਹ ਰਾਹ ਬਣਾਉਣੇ ਸਰਕਾਰਾਂ ਦਾ ਕੰਮ ਆ। ਆਪਾਂ ਸਾਰੇ ਲੋਕ ਸਰਕਾਰਾਂ ਨੂੰ ਟੈਕਸ ਦਿੰਦੇ ਹਰ ਚੀਜ਼ ਦੇ ਉੱਤੇ, ਉਹ ਟੈਕਸ ਜਨਤਾ ਦਾ ਤੇ ਜਨਤਾ ਨੇ ਇਹ ਤੋਂ ਲੰਘਣਾ। ਗੱਲ ਇਕੱਲੇ ਸਿੱਖਾਂ ਦੀ ਵੀ ਨਹੀਂ ਆ, ਗੱਲ ਤੇ ਅੱਗੇ ਮੰਦਿਰ ਵੀ ਹੈਗੇ ਨੇ ਜਾਂ ਹੋਰ ਵੀ ਕਈ ਅਸਥਾਨ ਆ, ਇਹ ਇਲਾਕੇ ਦੇ ਲੋਕਾਂ ਨੇ ਵੀ ਲੰਘਣਾ। ਤੋਂ ਗੱਲ ਤੇ ਸਰਬ ਸਾਂਝੀ ਆ। ਉਹਦੇ ਤਹਿਤ ਇਹ ਸੜਕ ਨੂੰ ਬਣਾਉਣਾ ਸਰਕਾਰ ਦਾ ਕੰਮ ਸੀ, ਚਲੋ ਉਹਨਾਂ ਨੇ ਨਹੀਂ ਬਣਾਈ, ਪਰ ਹੁਣ ਜੇ ਕੋਈ ਰੋਕਾ ਲਾਉਣ ਦੀ ਗੱਲ ਆਉਂਦੀ ਆ ਤੇ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਇਹ ਸੜਕ ਨਹੀਂ ਰੁਕੂਗੀ, ਇਹ ਬਹੁਤ ਵਧੀਆ ਬਣੂਗੀ। ਔਰ ਇਹਦੇ ਆਲੇ ਦੁਆਲੇ ਜਿਵੇਂ ਮਹਾਂਪੁਰਸ਼ਾਂ ਦੀ ਸੋਚ ਆ ਵੀ ਇੱਥੇ ਜਿਹੜੇ ਸਾਡੇ ਰਵਾਇਤੀ ਰੁੱਖ ਵਾ ਉਹ ਲੱਗਣੇ ਆ, ਇਹ ਸ਼ਾਨਦਾਰ ਰੋਡ ਹੋਊਗਾ। ਔਰ ਇਹਦਾ ਜਿਹੜਾ ਸਫ਼ਰ ਹੋਇਆ ਕਰੂਗਾ ਉਹ ਸੰਗਤਾਂ ਨੂੰ ਇੱਕ ਵੱਖਰਾ ਆਨੰਦ ਵੀ ਦਿਆ ਕਰੂਗਾ। ਬੰਗੇ ਤੋਂ ਹੀ ਪਤਾ ਲੱਗਿਆ ਕਰੂਗਾ ਵੀ ਅਨੰਦਪੁਰ ਸਾਹਿਬ ਜਾ ਰਹੇ ਆ ਆਪਣੇ ਗੁਰੂ ਪਿਤਾ ਦੇ ਘਰ। ਤੋ ਇਹ ਰੁਕਣੀ ਨਹੀਂ ਆ, ਨਾ ਕੋਈ ਇਹੋ ਜਿਹੀ ਗੱਲ ਕਰੇ, ਨਾ ਕੋਈ ਇਹੋ ਜਿਹੀ ਕੋਸ਼ਿਸ਼ ਕਰੇ, ਨਾ ਕੋਈ ਇਹੋ ਜਿਹੀ ਸਾਜ਼ਿਸ਼ ਬਣਾਵੇ ਵੀ ਇਹਨੂੰ ਰੋਕੀਏ। ਜੇ ਕੋਈ ਇਦਾਂ ਦੀ ਗੱਲ ਕਰੂਗਾ ਤੇ ਸਾਰੇ ਪੰਥ ਨੇ ਇੱਥੇ ਆਣ ਕੇ ਬਹਿ ਜਾਣਾ, ਔਰ ਇਕੱਲਾ ਪੰਥ ਹੀ ਨਹੀਂ ਬਹੂਗਾ, ਨਾਲ ਪੰਜਾਬ ਵੀ ਆਣ ਕੇ ਬਹੂਗਾ। ਤੋ ਮੈਂ ਗੁਰੂ ਅੱਗੇ ਅਰਦਾਸ ਕਰਦਾ, ਕਿਉਂਕਿ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਆ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ, ਉਹ ਨਵੰਬਰ ਦੇ ਵਿੱਚ ਆ। ਉਹਦੇ ਤੋਂ ਪਹਿਲਾਂ ਪਹਿਲਾਂ ਮਹਾਂਪੁਰਸ਼ਾਂ ਨੇ ਵੀ ਪੂਰਾ ਉਦਮ ਕੀਤਾ ਹੋਇਆ ਵੀ ਇਹ ਰੋਡ ਬਣਨਾ, ਤੋ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਉਹਦੇ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਰਾਹ ਵਾ, ਜਿਵੇਂ ਫੋਰ ਲੇਨ ਬਣ ਰਿਹਾ, ਇਹ ਬਣ ਜਾਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸੰਗਤਾਂ ਵੱਡੀ ਗਿਣਤੀ 'ਚ ਆਉਣੀਆਂ ਤੇ ਗੁਰੂ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਆ ਉਹ ਬਹੁਤ ਸੁਚੱਜੇ ਤਰੀਕੇ ਦੇ ਨਾਲ ਮਨਾਈ ਜਾਊ।
ਜਾਂ ਕਲਚਰ ਅਲੱਗ ਜਾ ਰਿਹਾ, ਇਹਨੂੰ ਲੈ ਕੇ ਤੇ ਪੰਜਾਬ ਦੇ ਜਿੱਦਾਂ ਹੁਣ ਵੱਖ-ਵੱਖ ਸਟੇਟਾਂ ਨੇ ਆਪਣੇ ਅਧਿਕਾਰ ਤੈਅ ਕਰ ਦਿੱਤੇ ਆ। ਹਿਮਾਚਲ ਕਹਿੰਦਾ ਜੀ ਅਸੀਂ ਆਪਣੇ ਲੋਕਾਂ ਨੂੰ ਹੀ ਅਧਿਕਾਰ ਦੇਣੇ ਆ। ਚਲੋ ਉੱਦਾਂ ਆਉਣ ਜਾਣ 'ਚ ਪ੍ਰਵਾਸ 'ਚ ਕਿਸੇ ਨੂੰ ਦਿੱਕਤ ਨਹੀਂ ਹੁੰਦੀ ਕਿ ਆ ਸਕਦਾ, ਪਰ ਸਾਰੀਆਂ ਸਟੇਟਾਂ ਆਪਣੇ ਲੋਕਾਂ ਨੂੰ ਸੀਮਿਤ ਕਰ ਰਹੀ ਹੈ। ਇਸ ਸੰਬੰਧੀ ਚਲੋ ਮੈਂ ਤਾਂ ਗੁਰੂ ਘਰ ਤੋਂ ਹੀ ਕਹੂੰਗਾ, ਕੋਈ ਕੀ ਕਰਨ ਦੀ ਲੋੜ ਹੈ ਜਾਂ ਕੀ ਸੋਚ ਰਹੇ ਹੋ ਤੁਸੀਂ ਤੇ ਜਿਹੜਾ ਇਹ ਕੀਤਾ ਜਾਵੇ?
ਦੇਖੋ, ਅਨੰਦਪੁਰ ਸਾਹਿਬ ਨੂੰ ਅਨੰਦਪੁਰ ਸਾਹਿਬ ਹੀ ਰਹਿਣ ਦੇਣਾ ਚਾਹੀਦਾ।
ਆਨੰਦਪੁਰ ਸਾਹਿਬ ਦੀ ਦਿੱਖ, ਆਨੰਦਪੁਰ ਸਾਹਿਬ ਦਾ ਆਬੋ ਹਵਾ, ਇੱਥੋਂ ਦੇ ਰਹਿਣ ਸਹਿਣ, ਉਹ ਗੁਰੂ ਨੇ ਤੈਅ ਕੀਤਾ ਆ। ਜਦੋਂ ਸਿੱਖਾਂ ਨੇ ਮੋਰਚਾ ਲਾਇਆ ਸੀ ਆਪਣਾ ਧਰਮ ਯੁੱਧ ਮੋਰਚਾ, ਉਹਦੇ ਵਿੱਚ ਇੱਕ ਮੰਗ ਹੈਗੀ ਸੀ ਭਈ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਉਹ ਇਸੇ ਕਰਕੇ ਕਿਉਂਕਿ ਇਹ ਸਿੱਖਾਂ ਦੇ ਲਈ ਬੜੇ ਕੇਂਦਰੀ ਸਥਾਨ ਹੈਗੇ ਆ। ਤੋ ਮੈਂ ਇਹ ਸਮਝਦਾ ਵਾਂ ਕਿ ਅਨੰਦਪੁਰ ਸਾਹਿਬ ਵਾਲਿਆਂ ਨੂੰ ਆਪ ਹੀ ਪਹਿਲਾਂ ਤੇ ਜਿਹੜੇ ਇੱਥੇ ਲੋਕਲ ਵੀ ਰਹਿੰਦੇ ਆ, ਉਹਨਾਂ ਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਇਹ ਦੇਖਣਾ ਚਾਹੀਦਾ ਵੀ ਇੱਥੇ ਨਿਰਾ ਸਿਗਰਟ ਬੀੜੀਆਂ ਪੀਣ ਵਾਲੇ, ਤਮਾਕੂ ਪਾਣ ਵਾਲੇ ਦੀ ਗਿਣਤੀ ਜਿਹੜੀ ਵੱਧ ਰਹੀ ਆ ਇੱਥੇ, ਉਹਨੂੰ ਅਸੀਂ ਕਾਬੂ ਕਰੀਏ। ਔਰ ਇਹਦੇ ਲਈ ਪ੍ਰਸ਼ਾਸਨ ਦੀ ਵੀ ਇਹ ਜ਼ਿੰਮੇਵਾਰੀ ਆ, ਸਰਕਾਰ ਦੀ ਵੀ ਜ਼ਿੰਮੇਵਾਰੀ ਆ, ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਹੋਇਆਂ ਇੱਥੇ ਸ਼ਹਿਰ ਦੇ ਵਿੱਚ ਤੇ ਵੈਸੇ ਕੋਈ ਵੈਸੇ ਨਸ਼ੇ ਦੀ ਦੁਕਾਨ ਨਹੀਂ ਚਾਹੀਦੀ। ਦੂਜਾ, ਇੱਥੋਂ ਦੀ ਜਿਹੜੀ ਦਿੱਖ ਵਾ, ਉਹ ਜੋ ਗੁਰੂ ਕਾਲ ਤੋਂ ਚੱਲੀ ਆਉਂਦੀ ਆ, ਉਹ ਉਵੇਂ ਦੀ ਉਵੇਂ ਰਹਿਣੀ ਚਾਹੀਦੀ। ਮੈਨੂੰ ਪਤਾ ਵਾ 1930 31 ਦੇ ਨੇੜੇ ਤੇੜੇ ਮੈਂ ਪੜ੍ਹਿਆ ਵਾ ਵੀ ਗੁਰਸਥਾਨਾਂ ਨੂੰ ਜਦੋਂ ਬਣਾਉਣ ਦੀ ਸੇਵਾ ਚੱਲੀ ਆ ਤੇ ਨੌਰੇ ਪਿੰਡ ਤੋਂ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਪੈਦਲ ਵੀ ਆਉਂਦੇ ਰਹੇ ਆ ਤੇ ਸਾਈਕਲ ਤੇ ਵੀ ਆਉਂਦੇ ਰਹੇ ਆ। ਬੜੀ ਜੱਦੋ ਜਹਿਦ ਦੇ ਨਾਲ ਉਹਨਾਂ ਨੇ ਇਹ ਸਾਰੇ ਇੱਥੇ ਇਮਾਰਤਾਂ ਤਾਮੀਰ ਕਰਵਾਈਆਂ। ਫੇਰ ਜਿਹੜਾ ਪਹਾੜੀਆਂ ਖਰੀਦੀਆਂ ਸੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਕਿਲ੍ਹੇ ਆਨੰਦਗੜ੍ਹ ਤੱਕ, ਪਰ ਉਹ ਰੋਡ ਦੇ ਉੱਤੇ ਜਦੋਂ ਮੈਂ ਦੇਖਦਾ ਵੀ ਕੁਝ ਲੋਕ ਸਿਗਰਟਾਂ ਪੀਂਦੇ ਆ, ਬੀੜੀਆਂ ਪੀਂਦੇ ਆ, ਤਾਂ ਫੇਰ ਇਹ ਮਹਿਸੂਸ ਹੁੰਦਾ ਵੀ ਅਸੀਂ ਕਿੱਥੇ ਖੜੇ ਆ। ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਵੀ ਇਹੋ ਜਿਹੀਆਂ ਗੱਲਾਂ ਅਸੀਂ ਇੱਥੇ ਬਰਦਾਸ਼ਤ ਨਹੀਂ ਕਰਾਂਗੇ, ਇਹਨੂੰ ਇੱਥੋਂ ਦਾ ਨਗਰ ਨਿਗਮ ਨੱਥ ਪਾਵੇ। ਫੇਰ ਜਦੋਂ ਕੋਈ ਸਿੱਖ ਇਦਾਂ ਕੁਝ ਕਹਿੰਦਾ ਵਾ, ਫੇਰ ਇਹ ਗੱਲ ਨੂੰ ਦੂਜੇ ਪਾਸੇ ਲੈ ਜਾਂਦੇ ਆ। ਤੋ ਗੱਲ ਤੇ ਇੱਥੋਂ ਦੇ ਆਬੋ ਹਵਾ ਨੂੰ ਬਣਾ ਕੇ ਰੱਖਣ ਦੀ ਆ। ਬਾਕੀ ਮੈਂ ਤੇ ਜਦੋਂ ਹੋਲੇ ਮਹੱਲੇ ਤੇ ਬੋਲਿਆ ਸੀ, ਪੰਥ ਨੂੰ ਸੰਦੇਸ਼ ਦਿੱਤਾ ਜਾਂ ਉਹਦੇ ਤੋਂ ਪਹਿਲਾਂ, ਮੇਰੀ ਇਹ ਸੋਚ ਆ, ਪੰਜਾਬ ਬਸਤੀ ਨਹੀਂ ਆ। ਇਹ ਠੀਕ ਆ, ਪੰਜਾਬ ਦਾ ਸਾਡਾ ਹਿੰਦੂ ਵੀਰ, ਪੰਜਾਬ ਦਾ ਮੁਸਲਮਾਨ ਜਾਂ ਕਿਸੇ ਵੀ ਹੋਰ ਧਰਮ ਦਾ ਤੇ ਸਿੱਖ, ਅਸੀਂ ਸਦੀਆਂ ਤੋਂ ਇੱਥੇ ਰਹਿ ਰਹੇ ਹਾਂ, ਪਿਆਰ ਨਾਲ, ਇਤਫਾਕ ਨਾਲ, ਭਾਈਚਾਰੇ ਨਾਲ ਰਹੀਏ, ਪਰ ਇਹਨੂੰ ਪੰਜਾਬ ਨੂੰ ਪੰਜਾਬ ਹੀ ਰਹਿਣ ਦਈਏ। ਪੰਜਾਬ ਨੂੰ ਜਿਵੇਂ ਦਾ ਬਣਾਉਣ ਦੀ ਕੋਸ਼ਿਸ਼ ਆ, ਇਵੇਂ ਨਹੀਂ ਕਰਨਾ ਚਾਹੀਦਾ। ਔਰ ਇਹਦੇ ਤੇ ਮੈਂ ਇਹ ਸਮਝਦਾ ਪੰਜਾਬ ਦੀਆਂ ਜਿੰਨੀਆਂ ਵੀ ਪੋਲੀਟੀਕਲ ਧਿਰਾਂ, ਇਹਨਾਂ ਨੂੰ ਵੀ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ ਵੀ ਆਪਾਂ ਪੰਜਾਬ ਨੂੰ ਪੰਜਾਬ ਹੀ ਰਹਿਣ ਦਈਏ, ਕਿਉਂਕਿ ਇਹ ਥੋੜਾ ਜਿਹਾ ਤੇ ਇਲਾਕਾ ਵਾ, ਗੁਰੂਆਂ ਦੀ ਇਹ ਧਰਤੀ ਆ, ਇੱਥੇ ਆਵੇ ਕੋਈ ਜੀ ਸਦਕੇ ਆਵੇ, ਕੰਮ ਕਰੇ, ਕਰਦੇ ਆ, ਪਰ ਸਾਡੇ ਲੋਕਾਂ ਨੂੰ ਵੀ ਤੇ ਕੰਮ ਮਿਲਣਾ ਚਾਹੀਦਾ। ਸਾਡੇ ਤੋਂ ਭਾਵ ਇੱਥੋਂ ਦਾ ਸਿੱਖ ਵੀ ਆ, ਹਿੰਦੂ ਵੀ ਆ, ਮੁਸਲਮਾਨ ਵੀ ਆ। ਦੂਜੀ ਗੱਲ ਇਹ ਆ ਕਿ ਇਹ ਸਾਰਿਆਂ ਦਾ ਸਾਂਝਾ ਮੁੱਦਾ ਇੱਥੋਂ ਦੇ ਪੰਜਾਬੀਆਂ ਦਾ, ਇਹ ਤੇ ਸਾਰਿਆਂ ਨੂੰ ਬੋਲਣਾ ਚਾਹੀਦਾ, ਕੁਝ ਕਰਨਾ ਚਾਹੀਦਾ। ਬਾਕੀ ਗੁਰੂ ਦਾ ਸਿਧਾਂਤ ਸਪਸ਼ਟ ਆ, ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰਦੇ, ਨਾ ਕਦੀ ਸਿੱਖ ਕਿਸੇ ਨੂੰ ਨਫ਼ਰਤ ਕਰਦਾ। ਅਸੀਂ ਤੇ ਕਹਿੰਦੇ ਆ ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਪਰ ਸਾਰਿਆਂ ਨੂੰ ਇਹ ਗੱਲ ਤੇ ਸੋਚਣਾ ਚਾਹੀਦਾ ਵੀ ਇਹ ਸੋਚ ਇੱਥੋਂ ਵਧੇ ਫੁੱਲੇ, ਇਹਦੇ ਲਈ ਇੱਥੋਂ ਦੀ ਆਬੋ ਹਵਾ ਉਵੇਂ ਦੀ ਹੀ ਰਵੇ।